ਧੁੰਦ کنی ਪਈ ਐ। ਸਵੇਰੇ ਸਵੇਰੇ ਮੈਂ ਗਿਆ ਪਹਿਲਾਂ ਕਾਦੀਆਂ ਧੁੰਦ ਦੇ ਵਿੱਚ, ਥੋੜ੍ਹਾ ਮੈਂ ਜ਼ਰੂਰੀ ਕੰਮ ਸੀ, ਕੰਮ ਜਿਹਾ ਵੇਖਣ ਵਾਸਤੇ ਗਿਆ ਸੀ ਤੇ ਧੁੰਦ ਲੱਭਦਾ ਨਹੀਂ ਪਿਆ ਕੁਛ। ਆਉਂਦੇ ਆਉਂਦੇ ਫਿਰ ਵੀ ਥੋੜ੍ਹਾ ਮੌਸਮ ਠੀਕ ਹੋ ਗਿਆ। ਮੈਂ ਇਕੱਲੇ ਨੇ ਜਾਣਾ ਸੀ, ਮੈਂ ਕਿਹਾ ਚਲੋ ਮੋਟਰਸਾਈਕਲ ਤੇ ਚੱਲ ਜਾਂਦੇ ਆਂ, ਪਰ ਧੁੰਦ ਬਹੁਤ ਜ਼ਿਆਦਾ ਸੀ ਅੱਜ। ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਘੈਂਟ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਸਵੇਰੇ ਮਾਰਨਿੰਗ ਟਾਈਮ ਸਿਲੰਡਰ ਖਤਮ ਹੋ ਗਿਆ ਸੀ, ਮਗਰ ਸਿਲੰਡਰ ਰੱਖਿਆ ਆਪਾਂ। ਪਹਿਲਾਂ ਘਰ ਦੇ ਕਹਿੰਦੇ ਸਿਲੰਡਰ ਲੈ ਕੇ ਆਓ, ਤੇ ਸਿਲੰਡਰ ਵੀ ਜ਼ਰੂਰੀ, ਤੁਹਾਨੂੰ ਪਤਾ ਘਰ ਦੇ ਕੰਮ ਵੀ ਕਰਨੇ ਪੈਂਦੇ ਨਾਲੋਂ ਨਾਲ ਹੀ, ਹੈ ਨਾ। ਸਵੇਰ ਦਾ ਟਾਈਮ ਹੋਇਆ 9:30 ਦਾ, 9:30, 10 ਦਾ। ਪਹਿਲਾਂ ਗੱਡੀ ਆਉਂਦੀ ਸਾਡੇ ਪਿੰਡ ਵੀ, ਤੇ ਹੁਣ ਹੋ ਗਏ ਮਤਲਬ ਜ਼ਿਆਦਾ ਨਹੀਂ ਤੇ 2-3 ਹਫ਼ਤੇ ਹੋ ਗਏ ਗੱਡੀ ਪਹੁੰਚੀ ਨਹੀਂ। ਤੇ ਸ਼ਾਇਦ ਮੈਂ ਕਿਹਾ ਉਹਨਾਂ ਨੇ ਕੋਈ ਆਉਣੀ ਸ਼ਾਇਦ ਬੰਦ ਕਰਤੀ ਹੋਵੇ, ਚਾਹੇ ਕੋਈ ਗੱਲਬਾਤ ਹੋਊਗੀ ਉਸ ਚੱਕਰ 'ਚ। ਫਿਰ ਹੁਣ ਜਾ ਕੇ ਆਪਾਂ ਉੱਥੋਂ ਲੈ ਆਉਂਦੇ ਜਿੱਥੇ। ਚਲੋ ਫਿਰ ਲੈ ਆਈਏ ਸਿਲੰਡਰ ਆਪਾਂ, ਹੈਂ। ਧੁੰਦ ਅੱਜ ਕਾਫੀ ਪਈ ਆ, ਬਹੁਤ ਜ਼ਿਆਦਾ ਪਈ ਆ ਧੁੰਦ। ਚਲੋ ਵੀ। ਲਓ ਜੀ, ਰਸ਼ ਇੱਥੇ ਬੜਾ ਏਜੰਸੀ ਦੇ ਮੂਹਰੇ, ਪਰ ਆਪਾਂ ਨੂੰ ਸਿਲੰਡਰ ਮਿਲਿਆ ਨਹੀਂ, ਕਿਉਂਕਿ ਪਹਿਲਾਂ ਹੀ ਭਰਾ ਖੜਿਆ, 15 ਦਿਨ ਨਹੀਂ ਅਜੇ ਹੋਏ, ਤੇ ਫਿਰ ਇੱਕ ਕਾਪੀ ਤੇ ਕਹਿੰਦੇ ਨਹੀਂ ਛੇਤੀ ਨਹੀਂ ਭਰ ਕੇ ਦੇਣਾ ਆਪਾਂ। ਹੁਣ ਚੱਲੀਏ ਵਾਪਸ। ਚਾਹ ਬਣਾ ਤੀ, ਕਰਤੀ ਪੈਕ? ਅੱਛਾ, ਤੇ ਤੂੰ ਕਿੱਧਰ ਰੈਡੀ ਹੋ ਗਈ? ਤੂੰ ਇੱਥੇ ਰਹਿ ਕਰਨਾ ਨਾ, ਨਹੀਂ ਜਾਣਾ। ਵੀ ਮੈਂ ਚੱਲਿਆ ਹੁਣ ਪਲਾਟ 'ਚ। ਮੈਂ ਚੱਲਿਆ ਯਾਰ, ਉਹ ਨਾ ਤੂੰ ਰਹਿ ਇੱਥੇ। ਕਿੱਥੇ ਦਸਤਾਨੇ ਪਾਈ ਜਾਣ ਡਿਆ ਹੁਣ? ਰੈਸਟ ਨਹੀਂ ਕਰਦੀ, ਕਿੰਨੀ ਵਾਰੀ ਆਖਿਆ ਘਰੇ ਰਹਿ ਤੂੰ, ਰੈਸਟ ਕਰ ਨਾ, ਪਰ ਨਹੀਂ ਮੰਨਣੀ ਨਹੀਂ ਕਿਸੇ।
ਹੌਲੀ ਹੌਲੀ ਚੱਲ ਜਾਣਾ। ਬਾਹਰ ਨਹੀਂ ਧੁੱਪ ਲੱਗੀ ਅੱਜ।
ਚਲੋ ਫਿਰ। ਚਾਹ ਆ ਗਈ ਆਪਣੀ, ਅਸੀਂ ਵੀ ਲਿਆਂਦੀ ਸੀ, ਹੁਣ ਇਹ ਲੈ ਕੇ ਆਇਆ ਦੀਪ, ਨਾਲ ਲੈ ਕੇ ਆਇਆ ਵੇਸਣ।
ਮੇਰੀ ਸਮੱਗਰੀ ਦੱਸ ਦੋ, ਲੈ ਕੇ ਆਇਆ ਮੈਂ।
ਹੈਂ ਵੇ ਉਹਨਾਂ ਕੀ ਲੈ ਕੇ ਆਇਆ ਕਿ ਬਸ, ਹੈ ਨਾ ਕਰਨ?
ਕੌਲਾ ਸਾਰਿਆਂ ਨੇ ਚੁੱਕ ਲਿਆ ਵਾ।
ਹੈਂ, ਇੱਧਰ ਮਿਸਤਰੀ ਸਾਹਿਬ।
ਕੌਲਾ ਖਾ ਗਏ।
ਆ ਕਰਤਾ ਨਾ ਕੰਪਲੀਟ ਅੱਜ ਆ ਡਿਜ਼ਾਈਨ ਜਿਹਾ ਪੂਰਾ ਹੀ।
ਭਾਜੀ, ਭਾਜੀ ਵੀਰ।
ਇੱਕ ਮਿਸਤਰੀ ਉਹ ਬੈਠਾ ਉੱਪਰ ਵੇ।
ਭਾਜੀ, ਗ੍ਰਾਈਂਡਰ ਨਹੀਂ ਹੈਗੀ?
ਗ੍ਰਾਈਂਡਰ ਕੱਟ ਲਈ ਆ ਕਿ ਕੱਟ ਲਏ ਸਰੀਏ ਦੇ?
ਨਹੀਂ, ਸਰੀਏ ਕੱਟ ਲਏ ਆ।
ਸਰੀਏ ਸੱਚ ਕੱਟ ਲਏ ਈ ਓ।
ਤੋੜਨ ਭਾਜੀ, ਉਹ ਸਿਸਟਮ ਨਹੀਂ ਹੈਗਾ ਆਪਣੇ ਕੋਲ ਬਦਾਨ ਜੀ ਵਾਲਾ ਜਿਹੜਾ ਸਰੀਏ ਵੱਢਦੇ ਜਿਨ੍ਹਾਂ ਨਾਲ।
ਮੁੱਕ ਗਿਆ ਕੰਮ।
ਹੈਂ?
ਉਹ ਵੀ ਨਹੀਂ ਕਰਦੇ।
ਤੇ ਘਰ ਨੂੰ ਨਹੀਂ ਜਾਣਾ, ਚਲੀਏ?
ਚੱਲ ਜਾਂਦੇ ਘਰ।
ਆਹੋ, ਮੈਂ ਵੀ ਆਪਣੇ ਡੈਡੀ ਨੂੰ ਲੈ ਜਾਣਾ, ਵੇਖੀਂ ਸਹੀ। ਤੁਸੀਂ ਚੱਲੇ ਜੇ, ਰੋਜ਼ ਚੱਲ ਜਾਂਦੇ ਤੁਸੀਂ।
ਸਹੀ ਗੱਲ ਹੈ ਨਾ।
ਸਹੀ ਗੱਲ ਹੈ ਭਰਾ। ਹਾਂ, ਮੈਂ ਆਪਣੇ ਭਾਪੇ ਨੂੰ ਉਡੀਕਦਾ ਰਹਿੰਦਾ, ਉਹ 8 ਵੱਜ ਜਾਂਦੇ ਰੋਜ਼।
ਆਹੋ, ਡੈਡੀ ਕਹਿੰਦੇ ਮੈਂ 3 ਵਜੇ ਮਨਿਆਰੇ ਆਉਣਾ ਇੱਥੇ। ਲੈ।
ਉਹ ਵਿਚਾਰਾ ਮੱਕੜੇ ਵਾਲੇ ਪੀ ਕੇ ਆ ਪਿਆ ਰਹਿੰਦਾ, 3 ਵਜੇ ਨਾਲ ਤੇ ਹੋਣਾ ਹੈ। ਮਿਸਤਰੀ ਸਾਹਿਬ, ਡੈਡੀ ਕਹਿੰਦਾ ਮੈਂ 3 ਵਜੇ ਮੈਂ ਹਨੇਰੇ ਆ ਜਾਣਾ, ਤੇ ਮੈਂ 3 ਵਜੇ ਨਾਲ ਤੇ ਪੈਗ ਲਾ ਕੇ ਸੁੱਤਾ ਹੁੰਦਾ ਮਿਸਤਰੀ ਸਾਡਾ।
ਉਹ ਭਲਾ ਕੀ ਕਹਿਣਾ, ਕਹਿੰਦਾ ਨਾਂ ਲੈ ਲੈ।
ਅੰਦਰ ਲਿਆ ਗੋਪੀ ਨੇ ਬੰਨੀ।
ਹਾਂਜੀ, ਨਵੀਂ ਜੈਕਟ ਖਰਾਬ ਕਰ ਲਓ।
ਵਧੀਆ।
ਕੱਲ੍ਹ ਗਏ ਸੀ ਸ੍ਰੀ ਦਰਬਾਰ ਸਾਹਿਬ, ਉੱਥੇ ਫਿਰ ਉਹ ਭਰਾਵਾ ਗੱਡੀ ਲਾ, ਜਿੱਥੇ ਗੱਡੀ ਨਹੀਂ ਲਾਈ ਦੀ, ਮੈਨੂੰ ਪਤਾ ਨਾ ਲੱਗੇ ਉੱਥੇ ਕਿਹੜੇ ਫਲੋਰ ਤੇ ਗੱਡੀ ਲਾਤੀ ਹੈ। ਉੱਥੇ ਨਹੀਂ ਪਤਾ ਲੱਗਦਾ ਵੀ ਭਰਾਵਾ, ਫਿਰ ਇੱਕ ਦੋ ਵਾਰੀ ਬੰਦਾ ਜਾਵੇ ਨਾ, ਫਿਰ ਪਤਾ ਲੱਗਦਾ ਹੈ। ਪਰ ਇਹ ਵੀ ਸੰਗਤ ਠੀਕ ਸੀਗੀ।
ਝਾੜੂ ਮਾਰ ਰਹੇ।
ਨਹੀਂ ਨਹੀਂ, ਮਾਰਨਾ ਮਾੜਾ ਜਿਹਾ ਉਹਨੂੰ, ਮੈਂ ਕਹਾਂ ਵੀ ਮੈਂ ਮਾੜਾ ਜਿਹਾ ਪਾਣੀ ਮਾਰਨਾ। ਹੈਲੋ, ਮੈਂ ਵੀ ਪਾਣੀ ਮਾਰਨਾ ਵੀਰ ਆਪਣੇ ਵਾਲੀ ਗੱਡੀ ਦੇ ਹੈਂ। ਮੈਂ ਵੀ ਲਿਆਵਾਂ ਗੱਡੀ ਆਪਣੀ?
ਉਹ ਪਰਲੇ ਵਾਲੇ ਨੂੰ ਪੁੱਛੋ, ਫਿਰ ਗੱਲ ਬਣਨੀ ਹੈ।
ਮੈਂ ਵੀ ਗੱਡੀ ਲੈ ਆਵਾਂ ਆਪਣੀ? ਜੇ ਸਹੀ ਗੱਲ ਪਾਣੀ ਮਾਰਨਾ ਮੈਂ ਧੋ ਮਾੜਾ ਜਿਹਾ ਪਾਣੀ ਮਾਰ ਕੇ ਕੱਪੜਾ ਮੈਂ ਕਿਹਾ ਮਾਰ ਲੈਣਾ।
ਮੇਰੀ ਵੀ ਲੈ ਜੀ।
ਸੱਚੀ ਸੱਚੀ ਜਾ ਵੜਨਾ।
ਤੁਸੀਂ ਵੀ ਖੜ ਕੇ ਲਾ ਦੋ। ਮੈਂ ਕਿਹਾ ਤੁਸੀਂ ਵੀ ਖੜ ਕੇ ਲਾ ਦੋ।
ਮੇਰੀ ਵੀ ਲੈ ਜੀ, ਮੈਂ ਵੀ ਤੁਹਾਡੀ ਯਾਰ ਬੜੇ ਦਿਨਾਂ ਦੀ ਗੰਦੀ ਹੋਈ ਹੈ। ਤਾਰ ਕੁੰਡੀ ਜੀ ਕਿੱਥੇ ਰੱਖੀ? ਹਾਂਜੀ।
ਇੱਧਰ ਮੰਮੀ ਖਲੋਤੇ, ਇੱਧਰ ਅੱਗ ਬਾਲੀ, ਧੂੰਆਂ ਦਿਖਾਇਆ। ਉਹ ਅੰਦਰ ਲੈ ਆਓ। ਕਰ ਦੋ, ਕਰ ਦੋ ਕੰਮ ਜਲਦੀ।
ਆ ਬੀਮ ਇੱਕ ਰਹਿ ਗਿਆ, ਮਿਸਤਰੀ ਦੱਸਦਾ ਸੀ, ਬਾਰ-ਬਾਰ ਦੱਸਦਾ ਇਹਨੂੰ ਮਿਸਤਰੀ। ਚਲੋ ਕੋਈ ਨਹੀਂ।
ਹਾਂਜੀ, ਮੰਮੀ ਰਜਾਈਆਂ ਭਰਾ ਕੇ ਲਿਆਏ ਨਾ ਗੱਡੀ ਦੇ ਵਿੱਚ, ਦੀਪੂ ਵੀ ਆਇਆ। ਮੰਮੀ ਨੂੰ ਫਿਕਰ ਕਿ ਦੀਪੂ ਗੱਡੀ ਧੋਣ ਗਿਆ ਤੇ ਮੰਮੀ ਕਹਿੰਦੀ ਕਿਤੇ ਰਜਾਈਆਂ ਨਾ ਭਿੱਜ ਜਾਣ ਕਿਤੇ।
ਸਹੀ ਗੱਲ ਹੈ।
ਮੰਮੀ ਮਗਰ ਚਲ ਗਈ ਮਗਰ।
ਸਾਡੇ ਨਾਲ ਕੰਮ ਕਰਾ ਕੇ ਰਾਜੀ ਨਹੀਂ ਕੋਈ ਬਸ। ਹਾਂਜੀ, ਸੋ ਪਹੁੰਚ ਗਏ ਅਸੀਂ ਘਰ ਆਪਣੇ ਤੇ ਅੱਜ 12 ਇੱਕ ਵਜੇ ਗਏ ਸੀ, ਕਿਉਂਕਿ ਠੰਡ ਅੱਜ ਵੀ ਕਾਫੀ ਸੀ, ਬਹੁਤ ਜ਼ਿਆਦਾ। ਤੇ ਕਿਰਨ ਸਗੋਂ ਅੱਗ ਉੱਗ ਸੇਕਦੀ, ਮੈਂ ਸਗੋਂ ਇਹਨੂੰ ਕਹਿਣ ਡਿਆ ਤੂੰ ਨਾ ਜਾ, ਤੇ ਫਿਰ ਵੀ ਚਲੋ ਇਹ ਵਾ ਕਿ ਥੋੜ੍ਹਾ ਟਾਈਮ ਪਾਰ ਹੋ ਜਾਂਦਾ ਵਾ ਉੱਥੇ ਗਿਆ। ਤੇ ਅੱਜ ਤੋਂ ਬਾਅਦ ਨਹੀਂ ਜਾਣਾ, ਕਿਉਂਕਿ ਹੁਣ ਰੈਸਟ ਹੀ ਕਰੂਗੀ ਜ਼ਿਆਦਾਤਰ, ਕਿਉਂਕਿ ਇਹ ਵੇਲੇ ਲੈ ਜੀਦਾ ਵਾ। ਹੁਣ ਕਾਫੀ ਦਿਨ ਪਿੱਛੇ ਜਿਹੜੇ ਦਿਨ ਲੰਘ ਕੇ ਗਏ ਆ, 4-5 ਦਿਨ, ਹਫ਼ਤਾ ਖੰਡ ਇਹ ਨਾਲ ਹੀ ਰਹੀ ਹੈ। ਤੇ ਹੁਣ ਇਹਨੂੰ ਆਖਾਂਗੇ ਰੈਸਟ ਕਰਨ ਥੋੜ੍ਹੀ ਬਹੁਤ। ਚਲੋ ਗੱਲ ਮੰਨਣੀ ਵੀ ਚਾਹੀਦੀ ਹੁਣ ਮੈਂ ਕਹਿਣ ਡਿਆ ਤੇ।
ਹੁਣ ਨਹੀਂ ਜਾਣਾ।
ਤੇ ਕੰਮ ਆਪਣਾ ਪਹੁੰਚ ਚੱਲਿਆ ਵਾ ਤਕਰੀਬਨ ਲੈਂਟਰ ਤੱਕ ਹੁਣ। ਤੇ ਕਿਉਂਕਿ ਟਾਈਮ ਉੱਥੇ ਤਾਂ ਲੱਗਣਾ, ਕਿਉਂਕਿ ਜਿਹੜੀ ਦੀਵਾਰ ਡਰਾਇੰਗ ਰੂਮ ਦੀ ਹੈ ਨਾ, ਤੇ ਉੱਤੇ ਥੋੜ੍ਹੀ ਥੋੜ੍ਹੀ ਜਿਹੀ ਡਿਜ਼ਾਈਨਿੰਗ ਜਿਹੀ ਕਰਨ ਦੇ ਵਿੱਚ ਡਾਰ ਜਿਹੀ ਛੱਡੀ ਆ, ਤੇ ਉਸ ਹਿਸਾਬ ਨਾਲ ਫਿਰ ਟਾਈਮ ਲੱਗਣ ਡਿਆ।
ਤੇ ਬਾਕੀ ਇਹ ਵਾ ਕਿ ਅੱਜ ਆਏ ਸੀ ਸ਼ਟਰਿੰਗ ਵਾਲੇ ਵੀਰ, ਤੇ ਉਹ ਵੀ ਮਿੰਤੀ ਗਿਣਤੀ ਕਰਕੇ ਚਲੇ ਗਏ ਨੇ। ਤੇ ਹੋ ਸਕਦਾ ਕੱਲ੍ਹ ਪਰਸੋਂ, ਅਜੇ ਫਿਰ ਵੀ 4-5 ਦਿਨ ਲੱਗ ਜਾਣੇ, 5 ਕੁ ਦਿਨ ਤੱਕ ਸ਼ਾਇਦ ਵੱਧ ਹੀ ਲੱਗ ਜਾਣੇ ਆ, 5 ਤੋਂ ਜ਼ਿਆਦਾ ਹੀ, ਕਿਉਂਕਿ ਸ਼ਟਰਿੰਗ ਹੋਣੀ ਆ। ਪਰਸੋਂ ਦੂਜਾ ਰਾਜ ਮਿਸਤਰੀ ਕੰਮ ਦੀਵਾਰਾਂ ਹੋਣੀਆਂ ਜਿਹੜੀਆਂ ਥੋੜ੍ਹੀ ਥੋੜ੍ਹੀ ਰਹਿ ਗਈਆਂ ਅਜੇ, ਉਹ ਉਹਨੇ ਕੱਲ੍ਹ ਪਰਸੋਂ ਤੱਕ ਫਾਈਨਲ ਕਰਨੀਆਂ। ਤੇ ਪਰਸੋਂ ਤੋਂ ਬਾਅਦ ਫਿਰ ਉਹ ਦੂਜਾ ਵੀਰ ਆਊਗਾ ਸ਼ਟਰਿੰਗ ਵਾਲਾ, ਉਹਨੇ ਅਜੇ ਸੈੱਟ ਕਰਨਾ। ਤੇ ਉਹ ਵੀ ਨਾਲ ਇੱਕ ਵੀਰ ਹੋਰ ਕਹਿ ਕੇ ਗਿਆ, ਉਹ ਕਹਿੰਦਾ ਜੀ ਵੀ ਸੈਂਟਰ ਜਿੱਥੇ ਆਪਣਾ ਮੇਨ ਡੋਰ ਆ ਨਾ, ਮੇਨ ਦਰਵਾਜ਼ਾ ਜਿਹੜਾ ਗੇਟ ਬਾਹਰਲਾ, ਉਹਦੇ ਪਿੱਲਰ ਸੈਂਟਰ ਵਿੱਚ ਪਿੱਲਰ ਕਹਿਣ ਡੇ, ਕਹਿੰਦੇ ਪਿੱਲਰ ਵੀ ਕਢਾਓ ਇੱਕ, ਤੇ ਉਹ ਵੀ ਕੱਢਣਾ ਪੈਣਾ, ਸ਼ਾਇਦ ਕੱਲ੍ਹ ਕੱਢਦੇ ਪਰਸੋਂ ਕਰਦੇ ਆ। ਉਹਦੇ ਚੱਕਰ ਦੇ ਵਿੱਚ ਫਿਰ ਥੋੜ੍ਹਾ ਹੋਰ ਲੇਟ ਹੋ ਗਿਆ, ਨਹੀਂ ਤਾਂ ਪਰਸੋਂ ਤੱਕ ਉਹਨਾਂ ਨੇ ਸ਼ਟਰਿੰਗ ਬੰਨ੍ਹ ਦੇਣੀ। ਹੁਣ ਸ਼ਟਰਿੰਗ ਥੋੜ੍ਹੀ ਲੇਟ ਵੱਜੂਗੀ, 3-4 ਦਿਨ ਲੱਗ ਜਾਣੇ ਤਕਰੀਬਨ ਹੁਣ। ਤੇ ਅੱਜ ਹੈਗੀ ਹੈ 20, 21 ਤਰੀਕ।
20 ਤਰੀਕ ਅੱਜ।
ਤੇ ਉਹ ਮਸਾਂ 30 ਤੱਕ ਹੀ, ਉਹ 30 ਤੱਕ ਮਸਾਂ ਲੈਂਟਰ ਹੀ ਪੈਣਾ, 30 ਤੱਕ, 27, 28, 29, ਹੋ ਸਕਦਾ ਪਹਿਲਾਂ ਵੀ ਪੈ ਜੇ, ਪਰ ਇੱਥੇ ਤੱਕ ਟਾਰਗੇਟ ਆਪਾਂ ਇੱਥੇ ਤੱਕ ਹੀ ਬਣਿਆ ਵਾਂਗੇ, 30 ਤੱਕ ਹੀ ਪੈਣਾ ਲੈਂਟਰ। ਤੇ ਬਾਕੀ ਚਲੋ ਜਿੱਦਾਂ ਵੀ ਹੋਊਗਾ ਥੋੜ੍ਹਾ ਬਹੁਤ ਆਪਾਂ ਕਰਾਂਗੇ ਪ੍ਰੋਗਰਾਮ ਛੋਟਾ ਮੋਟਾ ਜਿੱਦਾਂ ਦਾ ਵੀ ਹੋਊਗਾ, ਪਕੌੜੇ ਸ਼ਕੌੜੇ ਕੱਢਾਂਗੇ, ਜੇ ਪਕੌੜੇ ਨਾ ਕੱਢੇ ਤਾਂ ਚਲੋ ਚਾਹ ਤਾਂ ਫਿਰ ਪਿਆਵਾਂਗੇ ਜ਼ਰੂਰ,
ਚਾਹ ਪਿਆ ਕੇ ਭੇਜ ਦੇਣਾ ਸਾਰਿਆਂ ਨੂੰ।
ਚਾਹ ਤਾਂ ਤਕਰੀਬਨ ਪਿਆਵਾਂਗੇ। ਤੇ ਬਾਕੀ ਇਹ ਵਾ ਕਿ ਤੇ ਬਾਕੀ ਤੁਸੀਂ ਇਹ ਵੀ ਕਹਿੰਦੇ ਹੋਣਗੇ ਰੋਜ਼ ਤੁਰੇ ਰਹਿੰਦੇ, ਜਾਣਾ ਵੀ ਪੈਂਦਾ, ਤੁਹਾਨੂੰ ਪਤਾ ਹੁਣ ਘਰ ਦਾ ਕੰਮ ਆਪਣਾ ਹੋਣ ਡਿਆ ਵਾ ਤੇ ਅਸੀਂ ਨਾ ਜਾਵਾਂਗੇ ਤੇ ਫਿਰ ਕੰਮ ਤੇ ਇੱਕ। ਤੇ ਬਾਕੀ ਕਮੈਂਟ ਵੀ ਵੀਰਾਂ ਦੇ ਆਉਂਦੇ ਆ, ਤੁਸੀਂ ਫੋਨ ਨਹੀਂ ਪਿਕ ਕਰਦੇ, ਫੋਨ ਨਹੀਂ ਪਿਕ। ਕਿਸੇ ਵੇਲੇ ਜਦੋਂ ਬਿਜੀ ਹੋਈਦਾ ਵੀਰੇ, ਉਹਦੇ ਵਾਸਤੇ ਸੌਰੀ, ਤੇ ਫੋਨ ਨਹੀਂ ਚੁੱਕਿਆ ਜਾਂਦਾ। ਇੰਸਟਾਗ੍ਰਾਮ, WhatsApp 'ਤੇ ਵੈਸੇ ਜਿਹੜੇ ਵੀਰਾਂ ਨੂੰ ਕੋਈ ਕੰਮ ਲਈ ਮੈਸੇਜ, ਕੋਈ ਕੰਮ ਵਾਸਤੇ ਮੈਸੇਜ ਚਾਹੇ ਫੋਨ ਕਰਦੇ ਆ ਨਾ, WhatsApp ਉੱਤੇ ਮੈਸੇਜ ਕਰਦਿਆ ਕਰੋ, ਮੈਂ ਜ਼ਰੂਰ ਰਿਪਲਾਈ ਦਿਆਂ। ਕਿਸੇ ਵੇਲੇ ਫੋਨ ਨਹੀਂ ਚੁੱਕਿਆ ਜਾਂਦਾ, ਉਹਦੇ ਵਾਸਤੇ ਸੌਰੀ ਮੇਰਾ ਵੀਰ, ਗੁੱਸਾ ਨਾ ਕਰਿਆ ਕਰੋ, ਕਿਉਂਕਿ ਕਿਸੇ ਵੇਲੇ ਫੋਨ ਨਹੀਂ ਚੁੱਕਿਆ ਜਾਂਦਾ ਤੇ ਫਿਰ ਵੀਰ WhatsApp 'ਤੇ ਫਿਰ ਮੈਸੇਜ ਕਰ ਦਿੰਦੇ ਆ, ਤੁਸੀਂ ਇੱਦਾਂ, ਤੁਸੀਂ ਫੋਨ ਨਹੀਂ ਚੁੱਕਦੇ ਇੱਦਾਂ, ਫਿਰ ਉਹ ਉਸੇ ਕਰਕੇ ਵੀਰ ਫਿਰ ਫੋਨ ਨਹੀਂ ਚੁੱਕਿਆ ਜਾਂਦਾ। ਜੇ ਮੈਸੇਜ ਕਰਦਿਆ ਕਰੋ WhatsApp ਦੇ ਉੱਤੇ, ਮੈਂ ਜ਼ਰੂਰ ਰਿਪਲਾਈ ਦਿਆਂਗਾ, ਠੀਕ ਜੀ। ਤੇ ਬਾਕੀ ਇਹ ਵਾ ਕਿ ਹੁਣ ਥੋੜ੍ਹਾ ਥੋੜ੍ਹਾ ਕਰਦੇ ਹਾਂ, ਪਹੁੰਚ ਜਾਣਾ ਕੰਮ ਸਾਡਾ ਲੈਂਟਰ ਤੱਕ। ਤੇ ਬਾਕੀ ਜਿੰਨਾ ਹੁਣ ਰਿਹਾਇਸ਼ ਵੀ ਸਾਡੀ ਉਹ ਥੋੜ੍ਹੀ ਤਕਰੀਬਨ ਤੱਕ ਹੋ ਹੀ ਜਾਣੀ, ਕਿਉਂਕਿ ਰਿਹਾਇਸ਼ ਨੂੰ ਵੀ ਟਾਈਮ ਲੱਗਣਾ।
ਅਜੇ ਮਹੀਨਾ ਕੁ ਲੱਗੂਗਾ ਨਾ ਮੇਰੇ ਹਿਸਾਬ ਨਾਲ।
ਰਿਹਾਇਸ਼ ਨੂੰ ਵੀ ਟਾਈਮ ਲੱਗਣਾ, ਪਰ ਇੰਨੀ ਛੇਤੀ ਨਹੀਂ ਰਿਹਾਇਸ਼ ਨੂੰ, ਕਿਉਂਕਿ ਅਜੇ ਲੈਂਟਰ ਪਊਗਾ, ਫਿਰ ਖੁੱਲੂਗਾ, ਫਿਰ ਉਹ ਵਾਇਰਿੰਗ ਦਾ ਥੋੜ੍ਹਾ ਬਹੁਤ ਕੰਮ ਹੋਣਾ, ਉਹ ਵੀ ਹੋਏਗਾ। ਤੇ ਉਸ ਤੋਂ ਬਾਅਦ ਫਿਰ ਹੀ ਥੋੜ੍ਹਾ ਬਹੁਤ ਪਲਸਤਰ ਵੀ ਕਰਾਵਾਂਗੇ, ਜੋ ਜੋ ਮੇਨ ਮੇਨ ਕਮਰਾ ਇੱਕ ਦੋ, ਰਸੋਈ ਵਗੈਰਾ, ਤੇ ਬਾਕੀ ਉਸ ਤੋਂ ਬਾਅਦ ਆਪਾਂ ਫਿਰ ਰਿਹਾਇਸ਼ ਦਾ ਸੋਚਾਂਗੇ, ਠੀਕ ਹੈ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਸਾਡਾ ਫੇਸਬੁੱਕ ਤੇ ਪੇਜ ਵੀ ਜ਼ਰੂਰ ਫੋਲੋ ਕਰੋ।
Bye bye.
ਤੇ ਤੁਸੀਂ ਹੁਣ ਕਰਨੀ ਹੈ ਰੈਸਟ, ਬਸ ਜ਼ਿਆਦਾ ਰੈਸਟ ਹੀ ਕਰਨੀ।
ਠੀਕ ਠੀਕ।
ਚੰਗਾ, Bye bye.